ਲਵ ਜਿਹਾਦ, ਵੋਟ ਜਿਹਾਦ ਦੀ ਤਰ੍ਹਾਂ ਹੀ ਹੁਣ ਇੱਕ ਸ਼ਰਬਤ ਜਿਹਾਦ ਵੀ ਚੱਲ ਰਿਹਾ ਹੈ। ਇਹ ਸਟੇਟਮੈਂਟ ਜਾਰੀ ਕਰਦਿਆਂ ਬਾਬਾ ਰਾਮਦੇਵ ਦੇ ਵੱਲੋਂ 3 ਅਪ੍ਰੈਲ ਨੂੰ ਵੀਡੀਓ ਪਾਈ ਗਈ ਸੀ, ਜਦੋਂ ਪਤੰਜਲੀ ਦੇ ਸ਼ਰਬਤ ਦੀ ਲਾਂਚਿੰਗ ਸੀ। ਅਜਿਹੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਟਿੱਪਣੀ ਕੀਤੀ ਗਈ, ਤਾਂ ਹੁਣ ਉਸ ਮਸਲੇ ਨੂੰ ਲੈ ਕੇ ਵਿਵਾਦ ਇੰਨਾ ਭਖ ਗਿਆ ਕਿ ਹਮਦਰਦ ਫਾਊਂਡੇਸ਼ਨ ਦੇ ਵੱਲੋਂ ਮਾਮਲਾ ਦਰਜ ਕਰਵਾਇਆ ਗਿਆ, ਜਿਸ ਦੇ ਵਿੱਚ ਅੱਜ ਦਿੱਲੀ ਹਾਈ ਕੋਰਟ ਦੇ ਵੱਲੋਂ ਫਟਕਾਰ ਜੋ ਹੈਗੀ ਬਾਬਾ ਰਾਮਦੇਵ ਨੂੰ ਪਾਈ ਗਈ ਹੈ, ਲਾਹਨਤਾਂ ਪਾਈਆਂ ਗਈਆਂ ਨੇ ਕਿ ਆਖਰ ਇਹ ਕਿਹੋ ਜਿਹੀ ਸਟੇਟਮੈਂਟ ਪਾਸ ਕੀਤੀ ਗਈ ਹੈਗੀ। ਇਹੋ ਜਿਹੀ ਸਟੇਟਮੈਂਟ ਤਾਂ ਅਸੀਂ ਸੁਣਨਾ ਵੀ ਪਸੰਦ ਨਹੀਂ ਕਰਾਂਗੇ, ਦੇਖਣਾ ਵੀ ਪਸੰਦ ਨਹੀਂ ਕਰਾਂਗੇ। ਜਿਸ ਤਰੀਕੇ ਦੇ ਨਾਲ ਇਹ ਵੀਡੀਓ ਪਾਈ ਗਈ ਹੈ, ਇਹ ਮਤਭੇਦ ਜੋ ਹੈ ਉਹ ਵਧਾਉਣ ਦੇ ਲਈ ਵੀਡੀਓ ਪਾਈ ਗਈ ਹੈ। ਤੁਸੀਂ ਜੋ ਹੈ ਜਿਸ ਤਰੀਕੇ ਨਾਲ ਵੀਡੀਓ ਪਾਈ ਗਈ ਹੈ ਤਾਂ ਤੁਸੀਂ ਕਿਸੇ ਦਾ ਜਿਹੜਾ ਹੈਗਾ ਮਨ ਦੁਖਾਇਆ ਹੈਗਾ। ਹਾਲਾਂਕਿ ਇਸ ਦੇ ਵਿੱਚ ਰਾਮਦੇਵ ਜੋ ਨੇ, ਬਾਬਾ ਰਾਮਦੇਵ, ਉਹਨਾਂ ਦੇ ਵੱਲੋਂ ਜਦੋਂ ਕੋਰਟ ਦੇ ਵੱਲੋਂ ਲਾਹਨਤਾਂ ਪਾਈਆਂ ਗਈਆਂ, ਹਾਈ ਕੋਰਟ ਦੇ ਵੱਲੋਂ ਲਾਹਨਤਾਂ ਪਾਈਆਂ ਗਈਆਂ, ਤਾਂ ਬਾਬਾ ਰਾਮਦੇਵ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਅਸੀਂ ਅਜਿਹੀਆਂ ਵੀਡੀਓਜ਼ ਨਹੀਂ ਪਾਵਾਂਗੇ, ਅਜਿਹੀਆਂ ਵੀਡੀਓਜ਼ ਬਿਲਕੁਲ ਵੀ ਨਹੀਂ ਪਾਵਾਂਗੇ ਜਿਸ ਦੇ ਵਿੱਚ ਕਿਸੇ ਤਰੀਕੇ ਦੇ ਨਾਲ ਧਾਰਮਿਕ ਸਟੇਟਮੈਂਟ ਜੋ ਹੈ ਉਹ ਸ਼ਾਮਲ ਹੋਵੇ। ਤਾਂ ਇਸ ਨੂੰ ਲੈ ਕੇ ਲਗਾਤਾਰ ਮਸਲਾ ਭਖਿਆ ਹੋਇਆ ਸੀ ਤੇ ਅੱਜ ਦਿੱਲੀ ਹਾਈ ਕੋਰਟ ਦੇ ਵਿੱਚ ਇਸ ਮਸਲੇ ਉੱਤੇ ਸੁਣਵਾਈ ਹੋਈ ਹੈ। ਸੁਣਵਾਈ ਹੋਣ ਦੇ ਦਰਮਿਆਨ ਜੋ ਹੈ ਹਾਈ ਕੋਰਟ ਦੇ ਵੱਲੋਂ ਫਟਕਾਰ ਲਗਾਈ ਗਈ ਹੈ। ਹਾਈ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਬਾਬਾ ਰਾਮਦੇਵ ਦੀ ਜੋ ਟਿੱਪਣੀ ਹੈ, ਜੋ ਉਹਨਾਂ ਦੇ ਵੱਲੋਂ ਟਿੱਪਣੀ ਕੀਤੀ ਗਈ ਹੈ, ਉਹ ਮਾਫੀ ਦੇ ਬਿਲਕੁਲ ਵੀ ਲਾਇਕ ਨਹੀਂ ਹੈ। ਵੀਡੀਓ ਦੇਖ ਕੇ ਅੱਖਾਂ ਤੇ ਕੰਨਾਂ ਉਤੇ ਵਿਸ਼ਵਾਸ ਹੀ ਨਹੀਂ ਹੋ ਰਿਹਾ ਕਿ ਅਜਿਹਾ ਕੋਈ ਸ਼ਖਸ ਕਿਵੇਂ ਕਹਿ ਸਕਦਾ ਹੈ। ਬਾਬਾ ਰਾਮਦੇਵ ਦੇ ਵੱਲੋਂ ਜੋ ਬਿਆਨ ਦਿੱਤਾ ਗਿਆ ਹੈਗਾ ਉਹ ਬਿਲਕੁਲ ਅਣਉਚਿਤ ਹੈ ਤੇ ਬਾਬਾ ਰਾਮਦੇਵ ਜੋ ਹੈ ਉਹਨਾਂ ਦੀ ਸ਼ਰਬਤ ਜਿਹਾਦ ਵਾਲੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋਈ ਸੀ। ਅਜਿਹੇ ਦੇ ਵਿੱਚ ਬਾਬਾ ਰਾਮਦੇਵ ਜੋ ਨੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈਗਾ ਕਿ ਅਸੀਂ ਜੋ ਹੈ ਸਾਰੀਆਂ ਹੀ ਵੀਡੀਓਜ਼ ਜੋ ਨੇ ਉਹ ਹਟਾ ਦੇਵਾਂਗੇ ਸੋਸ਼ਲ ਮੀਡੀਆ ਤੋਂ, ਭਾਵੇਂ ਪ੍ਰਿੰਟ ਮੀਡੀਆ ਦੇ ਵਿੱਚ ਹੈ, ਅਸੀਂ ਵੀਡੀਓ ਹਟਾ ਦੇਵਾਂਗੇ। ਤਾਂ ਦੂਜੇ ਪਾਸੇ ਹਾਈ ਕੋਰਟ ਦੇ ਵੱਲੋਂ ਜੋ ਹੈ ਬਿਆਨ ਇਹ ਜਾਰੀ ਕੀਤਾ ਗਿਆ ਕਿ 1 ਮਈ ਤੱਕ ਜੋ ਹੈ 5 ਦਿਨਾਂ ਦਾ ਸਮਾਂ ਦਿੱਤਾ ਗਿਆ ਕਿ 1 ਮਈ ਤੱਕ ਐਫੀਡੇਵਿਟ ਜਮ੍ਹਾਂ ਕਰਵਾਇਆ ਜਾਵੇ, ਜੋ ਤੁਸੀਂ ਕਹਿ ਰਹੇ ਹੋ ਕਿ ਵੀਡੀਓ ਜੋ ਹੈਗੀਆਂ ਉਹ ਡਿਲੀਟ ਕਰ ਦਿੱਤੀਆਂ ਜਾਣਗੀਆਂ। ਤਾਂ ਤੁਹਾਨੂੰ ਦੱਸ ਦਈਏ, ਯੋਗ ਗੁਰੂ ਬਾਬਾ ਰਾਮਦੇਵ ਨੇ ਮੰਗਲਵਾਰ ਨੂੰ ਦਿੱਲੀ ਹਾਈ ਕੋਰਟ ਨੂੰ ਸੂਚਿਤ ਕੀਤਾ ਕਿ ਹਮਦਰਦ ਨੈਸ਼ਨਲ ਫਾਊਂਡੇਸ਼ਨ ਇੰਡੀਆ ਦੇ ਰੂਹ ਅਫਜ਼ਾ ਉਤਪਾਦ ਦੇ ਵਿਰੁੱਧ ਸਾਰੇ ਜੋ ਇਸ਼ਤਿਹਾਰ ਨੇ, ਚਾਹੇ ਪ੍ਰਿੰਟ ਮੀਡੀਆ ਦੇ ਵਿੱਚ ਹੋਵੇ, ਭਾਵੇਂ ਉਹ ਵੀਡੀਓ ਦੇ ਰੂਪ ਦੇ ਵਿੱਚ ਕਿਤੇ ਵੀ ਹੋਵੇ, ਅਸੀਂ ਉਸ ਨੂੰ ਹਟਾ ਦੇਵਾਂਗੇ। ਰਾਮਦੇਵ ਅਤੇ ਪਤੰਜਲੀ ਫੂਡਜ਼ ਲਿਮਟਿਡ ਦੀ ਨੁਮਾਇੰਦਗੀ ਕਰ ਰਹੇ ਸੀਨੀਅਰ ਵਕੀਲ ਜੋ ਰਾਜੀਵ ਨਈਅਰ ਨੇ, ਉਹਨਾਂ ਨੇ ਜਸਟਿਸ ਅਮਿਤ ਬਾਂਸਲ ਦੇ ਸਾਹਮਣੇ ਇਹ ਦਲੀਲ ਰੱਖੀ ਹੈਗੀ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਰਾਮਦੇਵ ਨੇ ਪਤੰਜਲੀ ਦੇ ਗੁਲਾਬ ਸ਼ਰਬਤ ਦਾ ਪ੍ਰਚਾਰ ਕਰਦੇ ਹੋਏ ਦਾਅਵਾ ਕੀਤਾ ਸੀ ਕਿ ਹਮਦਰਦ ਦੇ ਰੂਹ ਅਫਜ਼ਾ ਤੋਂ ਕਮਾਏ ਪੈਸੇ ਦੀ ਵਰਤੋਂ ਮਦਰਸੇ ਅਤੇ ਮਸਜਿਦਾਂ ਬਣਾਉਣ ਦੇ ਲਈ ਕੀਤੀ ਜਾਂਦੀ ਹੈ। ਹਾਲਾਂਕਿ ਬਾਅਦ ਦੇ ਵਿੱਚ ਰਾਮਦੇਵ ਨੇ ਆਪਣੀ ਟਿੱਪਣੀ ਦਾ ਬਚਾਅ ਕਰਦੇ ਹੋਏ ਕਿਹਾ ਕਿ ਉਹਨਾਂ ਕਿਸੇ ਵੀ ਬ੍ਰਾਂਡ ਜਾਂ ਫਿਰ ਭਾਈਚਾਰੇ ਦਾ ਨਾਮ ਨਹੀਂ ਲਿਆ। ਹਮਦਰਦ ਨੇ ਰਾਮਦੇਵ ਵਿਰੁੱਧ ਮੁਕੱਦਮਾ ਦਾਇਰ ਕਰਕੇ ਸੋਸ਼ਲ ਮੀਡੀਆ ਤੋਂ ਟਿੱਪਣੀ ਜੋ ਹੈ ਕੀਤੀ ਗਈ ਹੈਗੀ, ਉਹ ਹਟਾਉਣ ਦੀ ਮੰਗ ਕੀਤੀ ਸੀ। ਪਤੰਜਲੀ ਅਤੇ ਰਾਮਦੇਵ ਦੀ ਨੁਮਾਇੰਦਗੀ ਕਰਦੇ ਹੋਏ ਨਈਅਰ ਨੇ ਕਿਹਾ ਹੈ ਕਿ ਉਹਨਾਂ ਦੇ ਮੁਵੱਕਿਲ ਜਿਹੜੇ ਨੇ, ਉਹ ਕਿਸੇ ਵੀ ਧਰਮ ਦੇ ਵਿਰੁੱਧ ਨਹੀਂ ਨੇ। ਇਸ ਤੇ ਅਦਾਲਤ ਨੇ ਕਿਹਾ ਕਿ ਐਫੀਡੇਵਿਟ ਜੋ ਹੈ ਉਹ ਆਪਣੇ ਸਟੈਂਡ ਉੱਤੇ ਸਬਮਿਟ ਕੀਤਾ ਜਾਵੇ। ਨਈਅਰ ਨੇ ਹਦਾਇਤਾਂ ਉੱਤੇ ਜੋ ਹੈ ਅਦਾਲਤ ਨੂੰ ਸੂਚਿਤ ਕੀਤਾ ਕਿ ਪਤੰਜਲੀ ਅਤੇ ਰਾਮਦੇਵ ਦੁਆਰਾ ਸਾਰੇ ਇਤਰਾਜ਼ਯੋਗ ਇਸ਼ਤਿਹਾਰ, ਭਾਵੇਂ ਪ੍ਰਿੰਟ ਹੋਣ ਜਾਂ ਵੀਡੀਓ ਹੋਣ, ਡਿਲੀਟ ਕਰ ਦਿੱਤੇ ਜਾਣਗੇ। ਫਿਰ ਅਦਾਲਤ ਨੇ ਰਾਮਦੇਵ ਨੂੰ ਇੱਕ ਹਲਫਨਾਮਾ ਵੀ ਜੋ ਹੈ ਸਬਮਿਟ ਕਰਨ ਦੇ ਲਈ ਕਿਹਾ। ਤੁਹਾਨੂੰ ਦੱਸ ਦਈਏ ਕਿ ਅੱਜ ਸਭ ਤੋਂ ਪਹਿਲਾਂ ਅਦਾਲਤ ਨੇ ਜ਼ੁਬਾਨੀ ਟਿੱਪਣੀ ਕੀਤੀ ਕਿ ਬਾਬਾ ਰਾਮਦੇਵ ਦੀ ਸ਼ਰਬਤ ਜਿਹਾਦ ਟਿੱਪਣੀ ਨੇ ਜ਼ਮੀਰ ਨੂੰ ਝੰਜੋੜ ਦਿੱਤਾ ਹੈਗਾ, ਕਿਸ ਤਰੀਕੇ ਦੇ ਨਾਲ ਅਜਿਹੀ ਸਟੇਟਮੈਂਟ ਦਿੱਤੀ ਗਈ ਹੈ। ਹਮਦਰਦ ਦੇ ਵੱਲੋਂ ਸੀਨੀਅਰ ਵਕੀਲ ਮੁਕੁਲ ਰੋਹਤਗੀ ਪੇਸ਼ ਹੋਏ ਸੀਗੇ, ਜਿਨ੍ਹਾਂ ਨੇ ਕਿਹਾ ਸੀ ਕਿ ਹੈਰਾਨ ਕਰਨ ਵਾਲਾ ਮਾਮਲਾ ਹੈ, ਜੋ ਕਿ ਨਾ ਸਿਰਫ ਰੂਹ ਅਫਜ਼ਾ ਉਤਪਾਦ ਦੀ ਨਿਰਾਦਰ ਤੋਂ ਪਰੇ ਹੈ, ਸਗੋਂ ਸੰਪਰਦਾਇਕ ਵੰਡ ਦਾ ਮਾਮਲਾ ਵੀ ਹੈ। ਉਹਨਾਂ ਇਹ ਵੀ ਕਿਹਾ ਸੀ ਕਿ ਰਾਮਦੇਵ ਦੀਆਂ ਟਿੱਪਣੀਆਂ ਨਫ਼ਰਤ ਭਰੇ ਭਾਸ਼ਣ ਦੇ ਸਮਾਨ ਹੈ। ਰੋਹਤਗੀ ਨੇ ਇਹ ਵੀ ਕਿਹਾ ਸੀ ਕਿ ਆਪਣੀਆਂ ਟਿੱਪਣੀਆਂ ਦੇ ਨਾਲ ਰਾਮਦੇਵ ਨੇ ਧਰਮ ਦੇ ਆਧਾਰ ਉਤੇ ਹਮਦਰਦ ਉੱਤੇ ਹਮਲਾ ਕੀਤਾ, ਕਿਉਂਕਿ ਉਹਨਾਂ ਇਸ ਨੂੰ ਸ਼ਰਬਤ ਜਿਹਾਦ ਦਾ ਨਾਮ ਦਿੱਤਾ। ਹਾਲਾਂਕਿ ਰੋਹਤਗੀ ਨੇ ਇਹ ਵੀ ਕਿਹਾ ਕਿ ਰਾਮਦੇਵ ਦਾ ਇੱਕ ਜਾਣਿਆ ਪਛਾਣਿਆ, ਲਾਈਕ ਰਾਮਦੇਵ ਜੋ ਹੈ ਇੱਕ ਬ੍ਰਾਂਡ ਹੈ, ਨਾਮ ਬਹੁਤ ਫੇਮਸ ਹੈਗਾ, ਉਹ ਕਿਸੇ ਵੀ ਹੋਰ ਪ੍ਰੋਡਕਟ ਦੀ ਜੋ ਹੈ ਡਿਸਕ੍ਰਿਮੀਨੇਸ਼ਨ ਜੋ ਹੈ ਉਹ ਕੀਤੇ ਬਿਨਾ ਜਾਂ ਉਸ ਦੀ ਜੋ ਹੈ ਨਿਰਾਦਰ ਕੀਤੇ ਬਿਨਾ ਵੀ ਆਪਣਾ ਜੋ ਪ੍ਰੋਡਕਟ ਹੈ ਉਹ ਵੇਚ ਸਕਦੇ ਨੇ। ਅਜਿਹੇ ਦੇ ਵਿੱਚ ਜੋ ਵਕੀਲ ਨੇ ਨਈਅਰ, ਉਹਨਾਂ ਦੇ ਵੱਲੋਂ ਪਿਛਲਾ ਜੋ ਮਾਮਲਾ ਹੋਇਆ ਸੀ, ਉਸ ਮਾਮਲੇ ਦਾ ਵੀ ਜੋ ਹੈ ਰੈਫਰੈਂਸ ਦਿੱਤਾ ਕਿ ਪਹਿਲਾਂ ਵੀ ਜੋ ਹੈ ਜਦੋਂ ਉਹਨਾਂ ਦੇ ਵੱਲੋਂ ਅਜਿਹੇ ਕੁਝ ਇਸ਼ਤਿਹਾਰ ਦੇ ਦਿੱਤੇ ਗਏ ਸੀ, ਜਿਸ ਨੂੰ ਲੈ ਕੇ ਮਾਮਲਾ ਭਖਿਆ ਸੀਗਾ, ਕੋਰਟ ਤੱਕ ਮਸਲਾ ਭਖਿਆ ਸੀ ਤੇ ਕੋਰਟ ਦੇ ਵੱਲੋਂ ਜੋ ਹੈ ਹੁਕਮ ਜਾਰੀ ਕੀਤੇ ਗਏ ਸੀ, ਪਬਲਿਕਲੀ ਜੋ ਹੈ ਮਾਫੀ ਵੀ ਜੋ ਰਾਮਦੇਵ, ਬਾਬਾ ਰਾਮਦੇਵ ਨੇ ਉਹਨਾਂ ਦੇ ਵੱਲੋਂ ਮੰਗੀ ਗਈ ਸੀ, ਅਖਬਾਰਾਂ ਦੇ ਵਿੱਚ ਮਾਫੀਨਾਮਾ ਕਢਵਾਇਆ ਗਿਆ ਸੀ, ਅਦਾਲਤ ਦੇ ਵਿੱਚ ਉਸ ਨੂੰ ਪੇਸ਼ ਕੀਤਾ ਗਿਆ ਸੀ, ਤਾਂ ਫਿਰ ਤੋਂ ਅਜਿਹੀ ਹਰਕਤ ਕੀਤੀ ਗਈ ਹੈਗੀ। ਖੈਰ, ਹੁਣ 1 ਮਈ ਤੱਕ ਦਾ ਸਮਾਂ ਦਿੱਤਾ ਗਿਆ ਹੈਗਾ ਰਾਮਦੇਵ ਜੋ ਨੇ, ਬਾਬਾ ਰਾਮਦੇਵ, ਉਹਨਾਂ ਨੂੰ ਕਿ 1 ਮਈ ਤੱਕ ਐਫੀਡੇਵਿਟ ਜੋ ਹੈ ਉਹ ਜਮ੍ਹਾਂ ਕਰਵਾਇਆ ਜਾਵੇ ਅਦਾਲਤ ਦੇ ਵਿੱਚ ਕਿ ਤੁਸੀਂ ਜੋ ਵੀ ਵੀਡੀਓਜ਼ ਹੈਗੀਆਂ, ਅਜਿਹੀਆਂ ਵੀਡੀਓਜ਼, ਧਾਰਮਿਕ ਸਟੇਟਮੈਂਟ ਜਿਸ ਦੇ ਵਿੱਚ ਰਿਲੇਟਡ ਹੈ, ਜਿਸ ਦੇ ਵਿੱਚ ਧਾਰਮਿਕ ਬਿਆਨ ਦਿੱਤੇ ਗਏ ਨੇ, ਟਿੱਪਣੀ ਕੀਤੀ ਗਈ ਹੈਗੀ, ਕਿਸੇ ਹੋਰ ਬ੍ਰਾਂਡ ਨੂੰ ਲੈ ਕੇ ਕੋਈ ਅਜਿਹੀ ਗੱਲ ਕੀਤੀ ਗਈ ਹੈਗੀ ਆ ਜਿਸ ਦੇ ਨਾਲ ਤੁਹਾਡੀ ਵਿਕਰੀ ਜ਼ਿਆਦਾ ਹੋਵੇ, ਲੋਕਾਂ ਦੇ ਵਿੱਚ ਇੱਕ ਤਰੀਕੇ ਦੇ ਨਾਲ ਜੋ ਖਲਾ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ ਜਾਂ ਲੋਕਾਂ ਦੇ ਵਿੱਚ ਇੱਕ ਅਲੱਗ ਹੀ ਸਿਨੈਰੀਓ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਪ੍ਰੋਡਕਟ ਨੂੰ ਲੈ ਕੇ, ਤਾਂ ਅਜਿਹੇ ਜੋ ਬਿਆਨ ਨੇ, ਟਿੱਪਣੀ ਜੋ ਹੈਗੀ ਆ, ਉਹ ਸੋਸ਼ਲ ਮੀਡੀਆ ਤੋਂ ਵੀਡੀਓ ਦੇ ਮਾਧਿਅਮ ਦੇ ਰਾਹੀਂ ਹੈ, ਭਾਵੇਂ ਉਹ ਪ੍ਰਿੰਟ ਮੀਡੀਆ ਦੇ ਵਿੱਚ ਉਹ ਹਟਾਏ ਜਾਣ ਨੂੰ ਲੈ ਕੇ ਜੋ ਸਟੈਂਡ ਲਿਆ ਗਿਆ, ਉਸ ਮੁਤਲਕ ਐਫੀਡੇਵਿਟ 1 ਮਈ ਤੱਕ ਜੋ ਹੈ ਉਹ ਪੇਸ਼ ਕੀਤਾ ਜਾਵੇ। ਤਾਂ ਇੱਕ ਵਾਰੀ ਤੁਹਾਨੂੰ ਬਿਆਨ ਵੀ ਸੁਣਾ ਦਿੰਦੇ ਆ, ਜਿਸ ਬਿਆਨ ਨੂੰ ਲੈ ਕੇ ਪੂਰਾ ਮਸਲਾ ਭਖਿਆ, ਜਿਸ ਬਿਆਨ ਨੂੰ ਲੈ ਕੇ ਹਮਦਰਦ ਫਾਊਂਡੇਸ਼ਨ ਦੇ ਵੱਲੋਂ ਇਹ ਮਾਮਲਾ ਦਰਜ ਕੀਤਾ ਗਿਆ। ਕੀ ਕੁਝ ਕਿਹਾ ਸੀ 3 ਅਪ੍ਰੈਲ ਨੂੰ ਜਦੋਂ ਬਾਬਾ ਰਾਮਦੇਵ ਦੀ ਜੋ ਹੈ ਉਹਨਾਂ ਨੇ ਆਪਣੇ ਪ੍ਰੋਡਕਟ ਪਤੰਜਲੀ ਦਾ ਜੋ ਸ਼ਰਬਤ ਹੈ ਉਸ ਦੀ ਲਾਂਚਿੰਗ ਕੀਤੀ ਸੀ, ਤਾਂ ਲਾਂਚਿੰਗ ਕਿਸ ਆਧਾਰ ਤੇ ਕੀਤੀ ਗਈ ਸੀ, ਕੀ ਕੁਝ ਲਫ਼ਜ਼ ਉਹਨਾਂ ਦੇ ਵੱਲੋਂ ਵਰਤੇ ਗਏ ਸੀ, ਇੱਕ ਵਾਰੀ ਤੁਹਾਨੂੰ ਸੁਣਾਉਂਦੇ ਆ।
प्रहार जहर। दूसरी तरफ शरबत के नाम पर एक कंपनी है जो शरबत तो देती है, लेकिन उस शरबत से जो पैसा मिलता है उससे मदरसे और मस्जिदें बनवाती है। ठीक है, उनका मजहब है, लेकिन आप यदि वो शरबत पिएंगे तो मस्जिद और मदरसे बनेंगे। और पतंजलि का गुलाब का शरबत पीते हैं आप, ये शरबत पिएंगे आप तो गुरुकुल बनेंगे, आचार्य कुलम बनेगा, पतंजलि विश्वविद्यालय, भारतीय शिक्षा बोर्ड आगे बढ़ेगा। इसलिए मैं कहता हूँ ये शरबत जिहाद भी, जैसे लव जिहाद, वोट जिहाद चल रहा है ना, ऐसे शरबत जिहाद भी चल रहा है। तो लो, आपको इस शरबत जिहाद से बचाना है तो सब तक ये
ਪਤੰਜਲੀ ਦਾ ਸ਼ਰਬਤ ਪੀਓਗੇ ਤਾਂ ਤੁਸੀਂ ਗੁਰਕੁਲ ਜਾਓਗੇ, ਇਹ ਸਟੇਟਮੈਂਟ ਦਿੱਤੀ ਗਈ ਸੀ। ਹਾਲਾਂਕਿ ਜਦੋਂ ਇਹ ਵੀਡੀਓ ਵੱਡੇ ਪੱਧਰ ਤੇ, ਜੋ ਤੁਸੀਂ ਹੁਣੀ ਵੀਡੀਓ ਦੇਖੀ ਹੈਗੀ, ਤੁਸੀਂ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਜ਼ਰੂਰ ਦੇਖੀ ਹੋਵੇਗੀ, ਬਹੁਤ ਵੱਡੇ ਪੱਧਰ ਤੇ ਇਹ ਵੀਡੀਓ ਵਾਇਰਲ ਹੋਈ ਸੀ। ਜਦੋਂ ਇਹ ਵੀਡੀਓ ਵਾਇਰਲ ਹੋਈ ਸੀ, ਕਈ ਲੋਕਾਂ ਦੇ ਵੱਲੋਂ ਇਸ ਦੀ ਖਿਲਾਫਤ ਕੀਤੀ ਗਈ ਸੀ, ਜਿਸ ਤੋਂ ਬਾਅਦ ਬਾਬਾ ਰਾਮਦੇਵ ਦੇ ਵੱਲੋਂ ਫਿਰ ਤੋਂ ਵੀਡੀਓ ਪਾਈ ਗਈ ਸੀ ਕਿ ਜੋ ਮੈਂ ਵੀਡੀਓ ਪਾਈ ਹੈਗੀ ਉਹ ਵੀਡੀਓ ਸੁਣ ਕੇ ਕਈਆਂ ਨੂੰ ਮਿਰਚਾਂ ਲੱਗੀਆਂ ਨੇ। ਸਟੇਟਮੈਂਟ ਉਹਨਾਂ ਦੇ ਵੱਲੋਂ ਦਿੱਤੀ ਗਈ ਸੀ, ਜਿਸ ਤੋਂ ਬਾਅਦ ਹਮਦਰਦ ਫਾਊਂਡੇਸ਼ਨ ਦੇ ਵੱਲੋਂ ਇਸ ਮਾਮਲੇ ਉੱਤੇ ਜੋ ਹੈ ਜੋ ਇਹ ਵੀਡੀਓ ਜਾਰੀ ਕੀਤੀ ਗਈ ਸੀ ਬਾਬਾ ਰਾਮਦੇਵ ਦੇ ਵੱਲੋਂ, ਉਸ ਨੂੰ ਲੈ ਕੇ ਮਾਮਲਾ ਦਰਜ ਕਰਾਇਆ ਗਿਆ, ਐਕਸ਼ਨ ਜੋ ਹੈ ਕੀਤਾ ਗਿਆ। ਉਸ ਦੇ ਤਹਿਤ ਹੁਣ ਸੁਣਵਾਈ ਅੱਜ ਹੋਈ ਹੈ। ਹੁਣ 1 ਮਈ ਨੂੰ ਸੁਣਵਾਈ ਹੋਵੇਗੀ ਜਦੋਂ ਐਫੀਡੇਵਿਟ ਬਾਬਾ ਰਾਮਦੇਵ ਦੇ ਵੱਲੋਂ ਸਬਮਿਟ ਕੀਤਾ ਜਾਵੇਗਾ, ਜਿਸ ਦੇ ਵਿੱਚ ਬਕਾਇਦਾ ਜੋ ਅੱਜ ਸਟੇਟਮੈਂਟ ਉਹਨਾਂ ਦੇ ਵੱਲੋਂ ਪਾਸ ਕੀਤੀ ਗਈ ਹੈਗੀ ਹਾਈ ਕੋਰਟ ਦੇ ਵਿੱਚ ਕਿ ਅਸੀਂ ਵੀਡੀਓ ਜੋ ਵੀ ਪ੍ਰਿੰਟ ਦੇ ਵਿੱਚ ਹੈ, ਭਾਵੇਂ ਵੀਡੀਓ ਫਾਰਮ ਦੇ ਵਿੱਚ ਹੈ, ਅਸੀਂ ਉਹ ਡਿਲੀਟ ਕਰ ਦਾਂਗੇ। ਤਾਂ ਹੁਣ ਦੇਖਣਾ ਹੋਵੇਗਾ 1 ਮਈ ਨੂੰ ਕੀ ਕੁਝ ਸੁਣਵਾਈ ਜੋ ਹੈ ਹੁੰਦੀ ਹੈ ਕੋਰਟ ਦੇ ਵਿੱਚ, ਜਦੋਂ ਐਫੀਡੇਵਿਟ ਜੋ ਹੈ ਬਾਬਾ ਰਾਮਦੇਵ ਦੇ ਵੱਲੋਂ ਸਬਮਿਟ ਕੀਤਾ ਜਾਵੇਗਾ।
प्रहार जहर। दूसरी तरफ शरबत के नाम पर एक कंपनी है जो शरबत तो देती है, लेकिन उस शरबत से जो पैसा मिलता है उससे मदरसे और मस्जिदें बनवाती है। ठीक है, उनका मजहब है, लेकिन आप यदि